ਜਲੰਧਰ ਨਗਰ ਨਿਗਮ ਦੀ ਐਂਟੀ ਮਾਰਕੀਟਿੰਗ ਟੀਮ ਨੇ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਬਾਜ਼ਾਰ ਦੇ ਵਿੱਚ ਨਾਜਾਇਜ਼ ਕਬਜ਼ਿਆਂ ਖਿਲਾਫ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸੇ ਤਹਿਤ ਨਗਰ ਨਿਗਮ ਕਮਿਸ਼ਨਰ ਦੇ ਹੁਕਮਾਂ ਤੇ ਟੀਮ ਦੇ ਵੱਲੋਂ ਬਾਜ਼ਾਰ ਦੇ ਵਿੱਚ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਸੜਕ ਤੇ ਕਬਜ਼ਾ ਕਰਕੇ ਸਮਾਨ ਰੱਖਣ ਵਾਲੇ ਕੁਝ ਦੁਕਾਨਦਾਰਾਂ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਨਗਰ ਨਿਗਮ ਦੀ ਟੀਮ ਦੇ ਵੱਲੋਂ ਲਗਾਤਾਰ ਇਹ ਕਾਰਵਾਈ ਦੂਜੇ ਦਿਨ ਵੀ ਜਾਰੀ ਰੱਖੀ ਗਈ ਤੇ ਇਸ ਦੌਰਾਨ ਕਈ ਦੁਕਾਨਦਾਰਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ। ਨਗਰ ਨਿਗਮ ਤੇ ਟ੍ਰੈਫਿਕ ਪੁਲਿਸ ਦੀ ਟੀਮ ਦੇ ਵੱਲੋਂ ਸਾਂਝੇ ਤੌਰ ਤੇ ਇਹ ਕਾਰਵਾਈ ਕੀਤੀ ਗਈ ਤੇ ਜਲੰਧਰ ਦੇ ਵੱਖ-ਵੱਖ ਇਲਾਕੇ ਜਿਵੇਂ ਸ਼੍ਰੀ ਰਾਮ ਚੌਂਕ, ਭਗਵਾਨ ਵਾਲਮੀਕੀ ਚੌਂਕ, ਬਸਤੀ ਅੱਡਾ, ਫੁੱਟਬਾਲ ਚੌਂਕ ਸਮੇਤ ਵੱਖ-ਵੱਖ ਥਾਵਾਂ ਦੇ ਉੱਪਰ ਇਹ ਕਾਰਵਾਈ ਹੋਈ ਹੈ ਤੇ ਉੱਥੇ ਹੀ ਨਗਰ ਨਿਗਮ ਦੀ ਟੀਮ ਦੇ ਨਾਲ ਟ੍ਰੈਫਿਕ ਪੁਲਿਸ ਨੇ ਵੀ ਨਾਜਾਇਜ਼ ਤਰੀਕੇ ਦੇ ਨਾਲ ਸੜਕਾਂ ਦੇ ਉੱਪਰ ਆਪਣੀਆਂ ਗੱਡੀਆਂ ਤੇ ਜਿਹੜੇ ਮੋਟਰਸਾਈਕਲ ਖੜੇ ਕਰਨ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ।
ਅੱਜ ਦੇ ਅਸੀਂ ਮਾਨਯੋਗ ਕਮਿਸ਼ਨਰ ਜਲੰਧਰ ਸ਼੍ਰੀ ਸਪਨ ਸ਼ਰਮਾ ਜੀ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਅਸੀਂ ਔਰ ਕਾਰਪੋਰੇਸ਼ਨ ਦੀ ਟੀਮ ਜਿਹੜੀ ਆ, ਸਾਡੇ ਤਕਰੀਬਨ ਸ਼ਹਿਰ ਦੇ ਵਿੱਚ 17 ਨੋ ਟੋਲਰੈਂਸ ਜ਼ੋਨ ਬਣਾਏ ਹੋਏ ਆ, ਜਿਨ੍ਹਾਂ ਦੀ ਅਸੀਂ ਤਕਰੀਬਨ ਡੇਲੀ ਫਾਲੋ ਅਪ ਕਰਦੇ ਰਹਿੰਦੇ ਆ। ਔਰ ਉਹਦੇ ਵਿੱਚ ਉਸ ਦੇ ਰਿਗਾਰਡਿੰਗ ਹੀ ਅੱਜ ਤਕਰੀਬਨ ਸਾਡੇ ਜਿਹੜੀਆਂ ਨੋ ਟੋਲਰੈਂਸ ਜ਼ੋਨ 17 ਸੀਗੀ, ਉਹਦੇ ਵਿੱਚ 13 ਐਫਆਈਆਰ ਦਰਜ ਕੀਤੀਆਂ, ਜਿਹਦੇ ਵਿੱਚੋਂ 10 ਅਸੀਂ ਟੂ ਕੋਰਟ ਕਰਾਏ ਹੋਏ ਆ। ਔਰ ਸਾਡੇ ਤਕਰੀਬਨ 1500 ਦੇ ਕਰੀਬ ਆ ਜਿਹੜੇ ਟੋਟਲ ਇਸ ਸਾਲ ਦੇ ਵਿੱਚ ਵੀ ਜਿਹੜੇ ਚਲਾਨ ਅਸੀਂ ਕੀਤੇ ਹੋਏ ਆ। ਅੰਡਰ ਏਜ ਦੀ ਜੇ ਗੱਲ ਕਰੀਏ ਤੇ ਉਹਦੇ ਵਿੱਚ ਵੀ ਤਕਰੀਬਨ ਸਾਡੇ 300 ਦੇ ਕਰੀਬ ਜਿਹੜੇ ਆ ਛੋਟੇ ਬੱਚਿਆਂ ਦੇ ਜਿਹੜੀ ਆ 18 ਸਾਲ ਤੋਂ ਘੱਟ, ਉਹ ਵੀ ਅਸੀਂ ਚਲਾਨ ਜਿਹੜੇ ਕੀਤੇ ਹੋਏ ਆ। ਵਿੱਚ ਅਸੀਂ ਆਟੋ ਵੀ ਜਿਹੜੇ ਆ ਉਹ ਬਾਊਂਡ ਕੀਤੇ ਹੋਏ ਆ, ਬੱਸਿਸ ਦੇ ਵੀ ਚਲਾਨ ਕੀਤੇ ਹੋਏ ਆ। ਇਸ ਦੇ ਨਾਲ ਲੱਗਦੇ ਲੱਗਦੇ ਮਤਲਬ ਸਾਡੀ ਕੋਸ਼ਿਸ਼ ਇਹ ਆ ਕਿ ਸ਼ਹਿਰ ਦੀ ਟ੍ਰੈਫਿਕ ਨੂੰ ਸਮੂਥਲੀ ਚਲਾਉਣ ਵਾਸਤੇ ਜਿੱਥੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਕਾਰਪੋਰੇਸ਼ਨ ਦੀ ਹੈਲਪ ਦੇ ਨਾਲ ਅਸੀਂ ਉਹ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾਣ, ਕਿਉਂਕਿ ਤਕਰੀਬਨ ਸ਼ਹਿਰ ਦੇ ਵਿੱਚ ਲੋਕ ਬਹੁਤ ਸਾਰੇ, ਖਾਸ ਕਰਕੇ ਜਿਹੜੀਆਂ ਮਾਰਕੀਟਸ ਆ, ਤਕਰੀਬਨ ਲੋਕ ਸ਼ਾਮ ਦੇ ਵੇਲੇ ਕੋਈ ਭੀੜ ਹੁੰਦੀ ਆ, ਕਾਫੀ ਲੋਕਾਂ ਦਾ ਆਉਣਾ ਜਾਣਾ ਹੁੰਦਾ, ਲੋਕੀ ਰੋਡ ਤੇ ਗੱਡੀਆਂ ਲਾ ਲੈਂਦੇ ਆ। ਇਸ ਕਰਕੇ ਉਸ ਨੂੰ ਅਸੀਂ ਕੰਟੀਨਿਊ ਫਾਲੋ ਅਪ ਰੱਖਦੇ ਹਾਂ ਔਰ ਸਾਡੀ ਕੋਸ਼ਿਸ਼ ਆ ਕਿ ਜਿਹੜਾ ਵੀ ਕੋਈ ਆਵੇ, ਉਹ ਆਰਾਮ ਨਾਲ ਆਪਣੀ ਗੱਡੀ ਜਿੱਥੇ ਗੱਡੀ ਪਾਰਕ ਵਾਈਟ ਜਾਂ ਯੈਲੋ ਲਾਈਨ ਦੇ ਅੰਦਰ ਗੱਡੀ ਪਾਰਕ ਕਰੇ, ਤਾਂ ਕਿ ਟ੍ਰੈਫਿਕ ਦੀ ਜਿਹੜੀ ਕੰਜੈਸ਼ਨ ਨਾ ਹੋਵੇ। ਅੱਜ ਚਲਾਨ ਵੀ ਅਸੀਂ ਕੱਟ ਰਹੇ ਹਾਂ ਜਿਨ੍ਹਾਂ ਨੇ ਅੱਜ ਰੋਂਗ ਸਾਈਡ ਤੇ ਗੱਡੀਆਂ ਲਾਈਆਂ ਹੋਈਆਂ ਜਾਂ ਜਿਨ੍ਹਾਂ ਹੋਟਲ ਵਾਲਿਆਂ ਨੇ ਬਾਹਰ ਆਪਣੇ ਬੈਰੀਕੇਡ ਜੇ ਲਾ ਕੇ, ਛੋਟੇ ਛੋਟੇ ਪੋਲ ਜੇ ਲਾ ਕੇ ਉਹ ਕੀਤੇ ਕਬਜ਼ੇ ਕੀਤੇ ਹੋਏ ਆ। ਕਾਰਪੋਰੇਸ਼ਨ ਦੀ ਹੈਲਪ ਨਾਲ ਉਹ ਵੀ ਅਸੀਂ ਕਢਵਾ ਰਹੇ ਹਾਂ, ਸਮਾਨ ਵੀ ਜ਼ਬਤ ਕੀਤਾ ਹੋਇਆ। ਔਰ ਕੋਸ਼ਿਸ਼ ਇਹੋ ਹੀ ਆ ਕਿ ਜਿਹੜੇ ਇਹ ਸਾਡੇ ਨੋ ਟੋਲਰੈਂਸ ਜ਼ੋਨ ਔਰ ਬਾਕੀ ਵੀ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਸਮੂਥਲੀ ਟ੍ਰੈਫਿਕ ਚੱਲੇ।
ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਿਹੜਾ ਅੱਜ ਕੀਤਾ ਜਾਵੇਗਾ?
ਐਕਚੁਅਲੀ ਅਸੀਂ ਬੀਐਮਸੀ ਚ ਜਿਹੜਾ ਹੈਗਾ ਪੀਐਨਬੀ ਚੌਂਕ ਤੋਂ ਲੈ ਕੇ ਜੋਤੀ ਚੌਂਕ, ਇਸ ਤੋਂ ਬਾਅਦ ਨਕੋਦਰ ਚੌਂਕ, ਇਸ ਤੋਂ ਬਾਅਦ ਹੁਣ ਅਸੀਂ ਬਸਤੀ ਅੱਡੇ ਤੱਕ ਜਾਵਾਂਗੇ। ਔਰ ਤਕਰੀਬਨ ਜਿਵੇਂ ਇਸ ਤੋਂ ਬਾਅਦ ਅਸੀਂ ਰੇਲਵੇ ਸਟੇਸ਼ਨ ਵਾਲਾ ਵੀ ਕਰਾਂਗੇ, ਉਹ ਵੀ ਸਾਡਾ ਨੋ ਟੋਲਰੈਂਸ ਜ਼ੋਨ ਵਿੱਚ ਆਉਂਦਾ। ਉੱਥੇ ਵੀ ਵੇਖਿਆ ਲੋਕੀ ਆਟੋ, ਨੋ ਆਟੋ ਜ਼ੋਨ ਹੈਗਾ ਸਾਡਾ, ਚਾਰ ਸਾਡੇ ਨੋ ਆਟੋ ਜ਼ੋਨ ਜਿਹੜੇ ਬਣੇ ਹੋਏ ਆ। ਔਰ ਸਾਡੀ ਕੋਸ਼ਿਸ਼ ਆ ਕਿ ਜਿਵੇਂ ਇੱਧਰੋਂ ਸਿਵਲ ਹਸਪੀਟਲ ਵੱਲੋਂ ਵੀ ਨੋ ਆਟੋ ਜ਼ੋਨ ਬਣਿਆ ਔਰ ਬਿਲਕੁਲ ਜੋ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ, ਉਹ 100% ਉਹਦੀ ਕੰਪਲਾਈਂਸ ਹੋਵੇ।
ਮੈਮ, ਈ ਰਿਕਸ਼ਾ ਵਾਲਿਆਂ ਨੇ ਕਾਫੀ ਜਿਹੜਾ ਹੈ ਕਿ ਜਾਮ ਲਗਾਇਆ ਹੁੰਦਾ, ਹਰ ਜਗ੍ਹਾ ਦੇਖਣ ਨੂੰ ਮਿਲਦਾ। ਈ ਰਿਕਸ਼ਾ ਨੇ ਮਾਰਕੀਟ ਦੇ ਅੰਦਰ ਵੀ, ਬਾਜ਼ਾਰ ਅੰਦਰੂਨੀ ਬਾਜ਼ਾਰਾਂ ਦੇ ਵਿੱਚ ਈ ਰਿਕਸ਼ੇ ਨੇ ਕਾਫੀ ਹੈ, ਉਹਨਾਂ ਦੇ ਕਿਉਂ ਨਹੀਂ ਰੋਕ ਲਗਾਈ ਜਾ ਰਹੀ?
ਨਹੀਂ, ਵੇਖੋ, ਜੇ ਮੈਂ ਗੱਲ ਕਰਾਂ ਨਾ, ਐਕਚੁਅਲੀ ਅਸੀਂ ਹੁਣ ਆਟੋ ਹੋਵੇ ਚਾਹੇ ਈ ਰਿਕਸ਼ਾ ਹੋਵੇ, ਹਰ ਇੱਕ ਦੇ ਚਲਾਨ ਕਰ ਰਹੇ ਹਾਂ। ਕਿਸੇ ਨੂੰ ਨਹੀਂ ਆ। ਜਿਹੜੇ ਸਾਡੇ ਆਲਰੇਡੀ ਜਿਹੜੇ ਸਾਡੇ ਲਾਸਟ ਟਾਈਮ ਅਸੀਂ ਜਿਹੜੇ ਸਵੇਰ ਦੇ ਚਲਾਨ ਅਸੀਂ ਜਿਹੜੇ ਮਾਰਨਿੰਗ ਦੇ ਵਿੱਚ ਬੱਚਿਆਂ ਦੇ ਵੀ ਕਰਦੇ ਹਾਂ ਜਾਂ ਦਿਨ ਵਿੱਚ ਵੀ ਕਰਦੇ ਹਾਂ, ਤਕਰੀਬਨ 50 ਦੇ ਵਿੱਚ 20-25 ਦਿਨਾਂ ਦੇ ਵਿੱਚ 50 ਅਸੀਂ ਈ ਰਿਕਸ਼ਾ ਆਟੋ ਦੇ ਵੀ ਚਲਾਨ ਕੀਤੇ ਆ, ਇੰਪਾਊਂਡ ਵੀ ਕੀਤੇ ਹੋਏ ਆ। ਔਰ ਮਾਨਯੋਗ ਸੀਪੀ ਸਾਹਿਬ ਦਾ ਵੀ ਹੈਗਾ, ਆਉਣ ਵਾਲੇ ਦਿਨ 'ਚ ਤੁਹਾਨੂੰ ਪਤਾ ਲੱਗ ਜਾਊਗਾ, ਆਲਰੇਡੀ ਇਹਨਾਂ ਦੀ ਨੰਬਰਿੰਗ ਵਗੈਰਾ, ਇਹਨਾਂ ਦੀ ਰਜਿਸਟ੍ਰੇਸ਼ਨ ਵਗੈਰਾ ਆਟੋ ਦੀ ਸ਼ੁਰੂ ਕਰ ਦੇਣੀ।
ਸ਼ਹਿਰ ਦੇ ਵਿੱਚ ਹੋਰ ਵੀ ਕਈ ਵੱਡੀਆਂ ਦੁਕਾਨਾਂ ਹੈ, ਜਿਨ੍ਹਾਂ ਦੀ ਦੁਕਾਨਾਂ ਦੇ ਬਾਹਰ ਕਾਫੀ ਜ਼ਿਆਦਾ ਜਾਮ ਰਹਿੰਦਾ ਹੈ, ਕੀ ਕਾਰਵਾਈ ਉਹਨਾਂ ਤੇ ਵੀ ਕੀਤੀ ਜਾਏਗੀ?
ਨਹੀਂ, ਬਿਲਕੁਲ ਮੈਡਮ, ਸਾਰਾ ਸ਼ਹਿਰ, ਇਹ ਨਹੀਂ ਵੀ ਆਪਾਂ 17 ਨੋ ਟੋਲਰੈਂਸ ਜ਼ੋਨ ਨਹੀਂ ਹੈਗੇ, ਬਾਕੀ ਵੀ ਸ਼ਹਿਰ ਦੇ ਵਿੱਚ ਜਿੱਥੇ ਮਾਲ ਵੀ ਹੈਗੇ ਆ, ਸਾਰੀ ਜਗ੍ਹਾ ਤੇ ਹਸਪੀਟਲ ਹੈਗੇ ਆ ਉਹਨਾਂ ਦੀ ਜਗ੍ਹਾ ਤੇ, ਈਵਨ ਕਿ ਸਕੂਲ ਕਾਲਜਿਸ, APJ ਤੇ ਅਸੀਂ ਸਪੈਸ਼ਲ ਆਪਣੀ ਟੀਮ ਲਾਈ ਹੋਈ ਆ ਜਿਹੜੀ ਸਵੇਰੇ 7 ਵਜੇ ਆ ਜਾਂਦੀ ਆ। ਸਾਡੀ ਇੱਕੋ ਚੀਜ਼ ਆ ਕਿ ਟ੍ਰੈਫਿਕ ਰੈਗੂਲੇਟ ਕਰਨਾ, ਨਾ ਕਿ ਉੱਥੇ ਤੁਸੀਂ ਆਣ ਕੇ ਤੇ ਆਪਣੇ ਪੇਰੈਂਟਸ ਬਾਹਰ ਹੀ ਗੱਡੀਆਂ ਲਾ ਕੇ ਤੇ ਜਾਮ ਲਾਉਣ ਵਾਸਤੇ।
ਮੈਂ ਕੀ ਸੁਨੇਹਾ ਦੇਣਾ ਚਾਹੁੰਦੇ, ਕਿਉਂਕਿ ਨਿਗਮ ਕਾਰਪੋਰੇਸ਼ਨ, ਨਿਗਮ ਆਪਣੀ ਕਾਰਵਾਈ ਕਰਦੀ ਹੈ, ਪ੍ਰਸ਼ਾਸਨ ਕਾਰਵਾਈ ਕਰਦੀ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ, ਉਹਨਾਂ ਨੂੰ ਸਾਥ ਨਹੀਂ ਦੇਣਾ ਚਾਹੀਦਾ?
ਦੇਖੋ, ਲੋਕਾਂ ਦੀ ਅਸੀਂ ਜਿਹੜਾ ਕੰਮ ਕੋਈ ਵੀ ਕਰਦੇ ਨਾ, ਪਬਲਿਕ ਵਾਸਤੇ ਕਰਦੇ। ਮੇਰਾ ਕੋਈ ਆਪਣਾ ਨਹੀਂ ਜਾਂ ਕਾਰਪੋਰੇਸ਼ਨ ਦਾ ਕੋਈ ਆਪਣਾ ਨਹੀਂ। ਤੁਹਾਡੇ ਮਾਧਿਅਮ ਰਾਹੀਂ ਤੁਸੀਂ ਹਮੇਸ਼ਾ ਸਾਡੀ ਸਪੋਰਟ ਕਰਦੇ ਆ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਮਤਲਬ ਮੈਸੇਜ ਦੇਣਾ ਚਾਹੁੰਦੇ ਆ, ਜਦੋਂ ਤੋਂ ਤੁਸੀਂ ਗੱਡੀ ਲਾਉਂਦੇ ਆ, ਆਪਣੀ ਸਹੀ ਜਗ੍ਹਾ ਤੇ ਗੱਡੀ ਪਾਰਕ ਕਰੋ, ਵਾਈਟ ਜਾਂ ਯੈਲੋ ਲਾਈਨ ਦੇ ਅੰਦਰ ਪਾਰਕ ਕਰੋ। ਤੁਹਾਡੇ ਜਦੋਂ ਵੀ ਤੁਸੀਂ ਘਰੋਂ ਨਿਕਲਦੇ ਆ, ਖਾਸ ਕਰਕੇ ਇੱਕ ਮੈਂ ਹੋਰ ਤੁਹਾਨੂੰ ਇਹਦੇ ਵਿੱਚ ਦੱਸਾਂ, ਤੁਸੀਂ ਸ਼ਰਾਬ ਪੀ ਕੇ ਵੀ ਗੱਡੀ ਚਲਾਉਂਦੇ, ਤਕਰੀਬਨ ਸਾਡੇ 60 ਤੋਂ 70 ਚਲਾਨ ਜਿਹੜੇ ਆ ਸ਼ਰਾਬ ਦੇ ਵੀ ਹੋ ਚੁੱਕੇ। ਐਲਕੋਮੀਟਰ ਅਸੀਂ ਡੇਲੀ ਸ਼ਾਮ ਨੂੰ ਜਿਹੜੀ ਆ ਉਹ ਡਰਾਈਵ ਸਾਡੀ ਸ਼ੁਰੂ ਹੋਈ। ਲੋਕਾਂ ਨੂੰ ਇਹੋ ਹੀ, ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ, ਪ੍ਰੋਪਰ ਇਹ ਵੇਖੋ ਵੀ ਮੈਂ ਗੱਡੀ ਸਹੀ ਤਰ੍ਹਾਂ ਪਾਰਕ ਕਰਾਂ, ਗੱਡੀ ਸਹੀ ਤਰ੍ਹਾਂ ਡਰਾਈਵ ਕਰਾਂ, ਮੇਰੇ ਕਰਕੇ ਕਿਸੇ ਦੂਸਰੇ